ਭਗਤ ਫਰੀਦ ਜੀ ਜੋ ਗੁਰੂ ਨਾਨਕ ਜੀ ਨਾਲੋਂ 300 ਸਾਲ ਪਹਿਲਾਂ ਹੋਏ, ਉਹ 11ਵਾਂ ਫਰੀਦ ਸੀ ਜਿਹੜਾ ਗੁਰੂ ਨਾਨਕ ਜੀ ਨੂੰ ਮਿਲਿਆ। ਅੱਜ ਕੱਲ੍ਹ ਫਰੀਦ ਦੀ ਜਗ੍ਹਾ ਤੇ 30 ਤੇ 2 32 ਫਰੀਦ ਹੈ ਪਾਕ ਪਟਨ ਪਾਕਿਸਤਾਨ। ਉੱਥੇ ਉਹ ਰੋਟੀ ਵੀ ਹੈ ਕਾਠ ਦੀ, ਉਹਨੂੰ ਫਰੀਦ ਜੀ ਦੇ ਦੰਦ ਵੀ ਲੱਗੇ ਹੋਏ ਨੇ, ਕਈ ਦੇਖ ਕੇ ਵੀ ਆਏ ਨੇ। ਰੋਟੀ ਮੇਰੀ ਕਾਠ ਦੀ ਉਹ ਅਜੇ ਵੀ ਹੈ, ਉੱਥੇ ਦਰਸ਼ਨ ਕਰਾਏ ਜਾਂਦੇ। ਆਹ ਹੈ ਰੋਟੀ ਜਿਹੜੀ ਗਲ 'ਚ ਪਾਈ ਹੋਈ ਸੀ ਇਹਦੀ ਮਾਤਾ ਨੇ, ਕੁਛ ਖਾਧੀ ਹੈ ਪੱਲੇ ਬੱਧੀ, ਬੜੀ ਕਠਿਨ ਤਪੱਸਿਆ। ਤੋ ਫਰੀਦ ਜੀ ਜਾ ਰਹੇ ਨੇ, ਦੋ ਭਾਈ ਜ਼ਮੀਨ ਤੋਂ ਹੀ ਲੜੀ ਜਾਂਦੇ, ਉਹ ਕਹਿੰਦਾ ਮੇਰੇ ਨਾਂ ਹੈ, ਉਹ ਕਹਿੰਦਾ ਮੇਰੇ ਨਾਂ ਹੈ। ਆਮ ਹੁੰਦੀਆਂ ਹੀ ਨੇ ਗੱਲਾਂ। ਕਹਿੰਦੇ ਲੜਦੇ ਕਿਉਂ? ਕਹਿੰਦੇ ਭਗਤ ਜੀ ਜ਼ਮੀਨ ਮੇਰੇ ਨਾਂ ਹੈ ਪੱਕੀ। ਦੂਜਾ ਕਹਿੰਦਾ ਮੇਰੇ ਨਾਂ ਹੈ ਇੱਥੋਂ ਤੱਕ। ਉਹ ਕਹਿੰਦੇ ਬਹਿ ਜਾਓ, ਨੇਤਰ ਬੰਦ ਕਰੋ। ਹੁਣ ਕੀ ਦਿਖਾਇਆ ਉਹਨਾਂ ਨੂੰ? ਇਹ ਲੋਕ ਸ਼ਕਤੀਆਂ ਵਾਲੇ ਤਾਂ ਹੁੰਦੇ ਹੀ ਹਨ, ਇਹੋ ਜਿਹੀ ਤੇ ਕੋਈ ਗੱਲ ਨਹੀਂ। ਤਦੇ ਹੀ ਚਿੜੀਆਂ ਮਾਰ ਕੇ ਜਿੰਦੀਆਂ ਕੀਤੀਆਂ ਸੀ ਨਾ। ਹੁਣ ਵੀ ਕੋਈ ਬੰਦਗੀ ਕਰੇ ਸ਼ਕਤੀਆਂ ਸਹਿ ਸੁਭਾਅ ਆਉਂਦੀਆਂ, ਇਹੋ ਜਿਹੀ ਕੋਈ ਗੱਲ ਨਹੀਂ। ਕਿ ਉਹਨਾਂ ਨੂੰ ਲੱਭਣ ਜਾਣਾ, ਲੈਣ ਜਾਣਾ, ਟੋਇਆ ਪੁੱਟੋ ਪਾਣੀ ਨੀਵੇਂ ਥਾਂ ਖਲੋਈ ਜਾਏ। ਕੀ ਦੇਖਦੇ ਨੇ? ਲੱਖਾਂ ਸਿਰ ਵਿਖਾਏ। ਉਹ ਕਹੇ ਮੇਰੇ ਨਾਂ ਪੱਕੀ, ਉਹ ਕਹੇ ਮੇਰੇ ਨਾਂ ਪੱਕੀ, ਉਹ ਕਹੇ ਮੇਰੇ ਨਾਂ ਪੱਕੀ, ਉਹ ਕਹੇ ਮੇਰੇ ਨਾਂ ਪੱਕੀ। ਅੱਖਾਂ ਖੁੱਲੀਆਂ, ਕਹਿੰਦੇ ਭਾਈ ਗੱਲ ਸੁਣੋ, ਇੰਨਿਆਂ ਦੇ ਨਾਂ ਅੱਗੇ ਚੜ੍ਹ ਗਈ ਸੀ, ਇਦੂੰ ਵੱਧ ਨਾਲ ਲੈ ਗਏ? ਨਹੀਂ ਜੀ, ਤੇ ਤੁਸੀਂ ਲੈ ਜਾਓਗੇ? ਲੜ ਲੜ ਮਰ ਚੱਲਿਓ, ਮੇਰੇ ਨਾਲ ਪੱਕੀ, ਕਹਿੰਦਾ ਮੇਰੇ ਨਾਲ ਪੱਕੀ। ਤੁਸੀਂ ਮਾੜੀ ਮੋਟੀ ਗੱਲ ਆਪਣੀ ਵੱਟ ਸਿੱਧੀ ਕਰੋ, ਛੱਡੋ ਪਰੋ ਇਹਨਾਂ ਗੱਲਾਂ ਨੂੰ। ਇਨਸਾਨ ਇਹੋ ਜਿਹਾ ਉਲਝਦਾ ਹੈ, ਆਇਆ ਤਾਂ ਬੰਦਗੀ ਕਰਨ ਵਾਸਤੇ ਸੀ, ਪਰ ਹੋਰ ਹੋਰ ਗੱਲਾਂ 'ਚ ਸਮਾਂ ਬਰਬਾਦ ਕਰਕੇ ਦੁਨੀਆ ਤੋਂ ਰੋਂਦਾ ਹੀ ਜਾਂਦਾ ਹੈ। ਕੱਪੜ ਰੂਪ ਸੁਹਾਵਣਾ ਛੱਡ
ਛੱਡ ਦੁਨੀਆ ਅੰਦਰ ਜਾਵਣਾ, ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ।
ਮੰਦਾ ਹੁਕਮ ਕੀਏ
ਮਨ ਭਾਵਦੇ ਰਾਹ ਭੀੜੇ ਅੱਗੇ ਜਾਵਣਾ।
ਨੰਗਾ ਦੋਜਖ
ਚਾਲਿਆ ਤਾਂ ਦੀਸੈ ਖਰਾ ਡਰਾਵਣਾ।
ਕਰ ਔਗਣ
ਪਛੋਤਾਵਣਾ, ਕਰ ਔਗਣ ਪਛੋਤਾਵਣਾ।